ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਇਹ ਸੂਟ ਤੋਂ ਪਹਿਲਾਂ ਇਹਨਾਂ ਦੀ ਵੀਡੀਓ ਪੈ ਚੁੱਕੀ ਹੈ। ਹੁਣ ਆਪਾਂ ਦੁਪੱਟਿਆਂ ਨਾਲ ਸੂਟ ਦਿਖਾਵਾਂਗੇ ਵੀ ਕਿੱਦਾਂ ਦੇ ਦੁਪੱਟਿਆਂ ਨੇ। ਇਹਨਾਂ ਦੇ ਨਾਲ ਸਿੰਗਲ ਕਲਰ ਬਣਾਏ ਨੇ। ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਦੋ ਕਲਰ ਲੈ ਕੇ ਟਾਈ ਡਾਈ ਕਰਵਾਉਣਾ ਤਾਂ ਤੁਸੀਂ ਟਾਈ ਡਾਈ ਵੀ ਕਰਵਾ ਸਕਦੇ ਹੋ। ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਉੱਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਹੈ ਜਿਹੜੀ ਅਪਲੋਡ ਕਰਦੇ ਹਾਂ, ਤੇ ਉਸ ਨੂੰ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਬਹੁਤ ਸੋਹਣੇ ਪਾਰਟੀ ਵੀਅਰ ਸੂਟ ਨੇ, ਕੁਛ ਪਸ਼ਮੀਨੇ ਦੇ ਵਿੱਚ ਰਹਿਣਗੇ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਹਿਲਾਂ ਆਪਾਂ ਇਹ ਤੁਹਾਨੂੰ ਮੈਚਿੰਗ ਵੀ ਮਿਲ ਜਾਣਗੇ ਜੀ, ਆਲ ਓਵਰ ਵੀ ਮਿਲ ਜਾਣਗੇ। ਬਾਕੀ ਜਿਵੇਂ ਦੀ ਤੁਹਾਨੂੰ ਹਨਾ ਵਧੀਆ ਲੱਗੂਗੀ ਚੀਜ਼, ਉਵੇਂ ਦਾ ਤੁਸੀਂ ਸੂਟ ਲੈ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਆਏ ਸੀਗੇ। ਇਹ ਹੈਗਾ ਜੀ ਇਸ ਤਰ੍ਹਾਂ ਦਾ ਗ੍ਰੀਨ ਕਲਰ, ਇਹ ਹੈਗਾ ਜੀ ਔਰਗੈਂਜਾ ਦਾ, ਇਹਦੇ ਵਿੱਚ ਬਾਦਲਾ ਜਰੀ ਦਾ ਕੰਮ ਹੋਇਆ ਹੋਇਆ ਜੀ। ਪ੍ਰਿੰਟ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਇਹ ਕਾਫੀ ਸੂਟ ਸੇਲ ਹੋ ਗਏ ਆਪਣੇ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਸਿੱਕਾ ਸਿਲਕ ਦੀ ਸਲਵਾਰ, ਕਈਆਂ ਨਾਲ ਕਰੇਪ ਦੀ, ਜਿਹੜਾ ਵੀ ਕਲਰ ਮੈਚ ਹੋ ਜਾਂਦਾ ਜੀ ਆਪਾਂ ਉਹੀ ਕਲਰ ਕਰਦੇ ਹਾਂ। ਤੇ ਕਈਆਂ ਨਾਲ ਜਿਹੜਾ ਕਲਰ ਕਰੇਪ ਨਾਲ ਸੇਮ ਮਿਲ ਗਿਆ ਜੀ ਤਾਂ ਕਰੇਪ ਕਰ ਦਿੰਦੇ ਆ। ਸੇਮ ਪ੍ਰਾਈਜ਼ ਰਹੂਗਾ ਜੀ। ਸਿੱਕਾ ਸਿਲਕ ਵੀ ਬਹੁਤ ਵਧੀਆ ਹੈਗੀ, ਇਹ ਨਹੀਂ ਹੈਗਾ ਵੀ ਉਹ ਨਹੀਂ ਹੋਊਗਾ, ਵਧੀਆ ਬ੍ਰਾਂਡ ਵਾਲੀ ਫੈਬਰਿਕ ਹੈ। ਇਹਦੇ ਨਾਲ ਚਨੂਨ ਦਾ ਰੱਖਿਆ ਜੀ ਆਪਾਂ ਨੇ ਦੁਪੱਟਾ ਇਸ ਤਰ੍ਹਾਂ ਦਾ। ਦੇਖੋ ਜੀ, 2.5 ਮੀਟਰ ਖੁੱਲ੍ਹਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਸਾਰੇ ਜਿਹੜੇ ਇਹਦੀ ਫਿਨਿਸ਼ਿੰਗ ਕੀਤੀ ਆਪਾਂ ਸੂਟ ਦੇ ਵਿੱਚ, ਸਾਰੇ ਕਲਰ ਨੇ ਹਲਕੇ ਹਲਕੇ ਮਲਟੀ ਕਲਰ ਦੀ ਆਪਾਂ ਨੇ ਇਸ ਤਰ੍ਹਾਂ ਦੁਪੱਟੇ ਨੂੰ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇਹਦੇ ਵਿੱਚ ਤੁਹਾਨੂੰ ਇਸ ਟਾਈਮ ਆਪਣੇ ਕੋਲ ਜੋ ਵੀ ਕਲਰ ਹੈਗੇ ਨੇ ਦਿਖਾ ਦਿੰਦੇ ਹਾਂ। ਇੱਕ ਕਲਰ ਇਹਦੇ ਵਿੱਚ ਥੋੜਾ ਜਿਹਾ ਗ੍ਰੀਨ ਜਿਹਾ ਸੀ, ਉਹ ਇੰਸਟਾ ਤੇ ਸਾਰੇ ਕਲਰ ਪਾਏ ਹੋਏ ਨੇ ਜੀ, ਉੱਥੋਂ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਇਹ ਮੈਚਿੰਗ ਸੂਟ ਨੇ ਆਪਣੇ ਕੋਲ। ਜੇ ਤੁਸੀਂ ਆਲ ਓਵਰ ਲੈਣੇ ਨੇ ਜੀ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਹੈਗਾ ਪਿੰਕ ਕਲਰ ਇਸ ਤਰ੍ਹਾਂ ਦਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਦੇਖੋ ਜੀ, ਇਸ ਤਰ੍ਹਾਂ ਇਹਦੇ ਨਾਲ ਬਾਦਲਾ ਜਰੀ ਦਾ ਕੰਮ ਹੋਇਆ ਹੋਇਆ ਜੀ। ਇਹਦੇ ਨਾਲ ਆਪਾਂ ਰੱਖੀ ਹੈ ਜੀ ਕਰੇਪ ਦੀ ਸਲਵਾਰ। ਪ੍ਰਾਈਜ਼ ਸੇਮ ਰਹੂਗਾ ਜੀ, ਚਾਹੇ ਤੁਸੀਂ ਕਰੇਪ ਦੀ ਸਲਵਾਰ ਲਗਾ ਲਓ, ਪਤਾ ਉਹ ਸਾਨੂੰ ਕਲਰ ਦੇਖਣਾ ਪੈਂਦਾ ਹੁੰਦਾ ਜੀ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਇਹਦੇ ਗੋਲਡਨ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਜੀ। 2.5 ਮੀਟਰ ਦਾ ਚਨੂਨ ਦਾ ਹੈਗਾ ਜੀ ਦੁਪੱਟਾ ਇਹਦੇ ਨਾਲ। ਇਹ ਸੂਟ ਦਾ ਇਸ ਤਰ੍ਹਾਂ ਮੈਚਿੰਗ ਦਾ ਪ੍ਰਾਈਜ਼ ਰਹੂਗਾ ਜੀ 2950 ਰੁਪਏ, ਵਿਦਆਊਟ ਦੁਪੱਟਾ ਰਹੂਗਾ ਤੁਹਾਨੂੰ। ਜੇ ਤੁਸੀਂ ਦੁਪੱਟਾ ਐਡ ਕਰਾਉਂਗੇ ਜੀ ਤਾਂ 1000 ਰੁਪਏ ਤੁਹਾਨੂੰ ਦੁਪੱਟੇ ਦਾ ਨਾਲ ਇਹਦੇ ਵਿੱਚ ਪਲੱਸ ਹੋ ਜਾਊਗਾ, 3950 ਰੁਪਏ ਦਾ ਪਊਗਾ। ਜੇ ਤੁਸੀਂ ਲਓਗੇ ਜੀ ਆਲ ਓਵਰ ਤਾਂ ਤੁਹਾਨੂੰ ਪਊਗਾ ਇਹ 4200 ਰੁਪਏ ਦੇ ਵਿੱਚ। ਥੋੜ੍ਹਾ ਜਿਹਾ ਇਹ ਜਿਹੜਾ ਹੈਗਾ ਨਾ, ਇਹ ਚਨਾਰ ਦੀ ਫੈਬਰਿਕ ਰਹੂਗੀ। ਦੇਖੋ, ਸਟੈਂਪ ਲੱਗੀ ਹੋਈ ਹੈ। ਚਨਾਰ ਦੀਆਂ ਜਿਹੜੀਆਂ ਹੈਗੀਆਂ ਨੇ ਜੀ ਸ਼ਰਟਾਂ, ਤੁਹਾਨੂੰ ਪਤਾ ਚਨਾਰ ਦੀ ਜਿਹੜੀ ਹੈਗੀ ਹੈ ਵੀ ਬ੍ਰਾਂਡ ਥੋੜਾ ਮਹਿੰਗਾ ਹੀ ਹੁੰਦਾ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹਦਾ ਅਨੀਅਨ ਕਲਰ। ਚਾਰ ਕਲਰ ਤਾਂ ਆਪਣੇ ਕੋਲ ਅਵੇਲੇਬਲ ਨੇ ਜੀ, ਪੰਜਵਾਂ ਕਲਰ ਉਸ ਆਪਾਂ ਨੇ ਪਾਰਸਲ ਲਾਤਾ। ਦੇਖੋ ਜੀ, ਅਨੀਅਨ ਕਲਰ ਬਹੁਤ ਪਿਆਰਾ। ਦੇਖੋ, ਇਹਦੇ ਨਾਲ ਇਸ ਤਰ੍ਹਾਂ, ਇਹਦੇ ਨਾਲ ਵੀ ਛਿੱਕਾ ਦੀ ਸਲਵਾਰ ਰੱਖੀ ਹੋਈ ਹੈ ਜੀ ਆਪਾਂ ਨੇ, ਤੇ ਇਹਦੇ ਨਾਲ ਵੀ ਇਸ ਤਰ੍ਹਾਂ ਆਪਾਂ ਨੇ ਗੋਲਡਨ ਫਿਨਿਸ਼ਿੰਗ ਦਿੱਤੀ ਹੋਈ ਹੈ, ਨਾਲ ਮੈਂ ਸਲਵਾਰ ਹੈ ਜੀ। ਇਹ ਵਿਦ ਦੁਪੱਟਾ ਤੁਹਾਨੂੰ 3950 ਰੁਪਏ ਦੇ ਵਿੱਚ ਰਹੂਗਾ ਜੀ। ਜੇ ਤੁਸੀਂ ਵਿਦਆਊਟ ਦੁਪੱਟਾ ਲਓਗੇ ਤਾਂ 2950 ਰੁਪਏ ਜੀ। ਜੇ ਤੁਸੀਂ ਇਹਨੂੰ ਆਲ ਓਵਰ ਲਓਗੇ ਤਾਂ 4200 ਰੁਪਏ। ਸ਼ਿਪਿੰਗ ਚਾਰਜਸ ਕੋਈ ਨਹੀਂ ਹੋਊਗਾ ਜੀ। ਦੇਖੋ ਜੀ, ਇਹ ਥੋੜੀ ਜਿਹੀ ਸਲਵਾਰ ਦਾ ਕਲਰ ਉਹਨਾਂ ਨੇ ਗਲਤ ਭੇਜਤਾ। ਇੱਕ ਕਲਰ ਇਹ ਹੈ ਜੀ ਲਾਈਟ ਲੈਮਨ, ਇਹ ਆਪਣੇ ਕੋਲੋਂ ਇੱਕ ਇਹ ਵਾਲਾ ਕਲਰ ਤੇ ਇੱਕ ਇਹ ਵਾਲਾ ਕਲਰ, ਇਹ ਦੋਨੋਂ ਆਪਣੇ ਕੋਲ ਆਲ ਓਵਰ ਨੇ ਜਿਹੜੇ ਬਹੁਤ ਜ਼ਿਆਦਾ ਸੇਲ ਹੋਏ ਨੇ। ਇਹ ਚਨਾਰ ਦੀ ਫੈਬਰਿਕ ਹੈ, ਦੇਖੋ ਬਹੁਤ ਵਧੀਆ ਹੋਊਗਾ ਜੀ। ਬ੍ਰਾਂਡ ਹੈ ਜਿਹੜਾ ਚਨਾਰ ਦਾ, ਕੱਪੜੇ ਦੀ ਕੋਈ ਆਪਾਂ ਨੂੰ ਕੰਪਲੇਨ ਨਹੀਂ ਆਊਗੀ। ਇਹਦੀ ਸਲਵਾਰ ਦਾ ਜਿਹੜਾ ਕਲਰ ਹੈ ਉਹ ਗਲਤ ਹੋ ਗਿਆ, ਆ ਗਿਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਆਪਾਂ ਪਹਿਲਾਂ ਕਿਹੜੀ ਇਹ ਚੇਂਜ ਕਰਕੇ ਲਿਆਉਣਾ। ਇੱਕ ਕਲਰ ਇਹ ਵਾਲਾ ਆ ਗਿਆ ਜੀ। ਚਾਰ ਕਲਰ ਨੇ, ਇੰਸਟਾ ਤੇ ਪੰਜ ਪਾਏ ਹੋਏ ਨੇ, ਉੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਪਸ਼ਮੀਨੇ ਦੇ ਵਿੱਚ ਬਹੁਤ ਪਿਆਰਾ ਡਿਜ਼ਾਈਨ ਆਇਆ। ਕਲਰ ਨੇ ਜਿਹੜੇ ਬਹੁਤ ਸਰਦਾਰੀ ਕਲਰ ਨੇ। ਦੇਖੋ ਜੀ, ਮੈਂ ਨਾ ਇਹ 10 ਦਿਨ ਹੋ ਗਏ ਆਪਣੇ ਕੋਲੇ ਲਿਫਾਫਾ ਆਏ ਨੂੰ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਅੱਜ ਵੀ ਹੁਣ ਮਿਸਤਰੀਆਂ ਲਈ ਆਪਾਂ ਨੇ ਸਬਜ਼ੀ ਧਰ ਰੱਖੀ ਹੈ, ਰੋਟੀ ਬਣਾਉਣੀ ਆ, ਵਿੱਚ ਦੀ ਟਾਈਮ ਕੱਢ ਰਹੇ ਹਾਂ। ਦੇਖੋ ਜੀ, ਇਹਦਾ ਇਸ ਤਰ੍ਹਾਂ ਦਾ ਬਿਲਕੁਲ ਲਾਈਟ ਪਿਸਤਾ ਕਲਰ ਹੈ। ਦੇਖੋ ਜੀ, ਮੈਂ ਥੋੜਾ ਨੇੜੇ ਹੋਵਾਂ। ਦੇਖੋ ਜੀ, ਬਿਲਕੁਲ ਇਹਦਾ ਲਾਈਟ ਪਿਸਤਾ ਕਲਰ ਹੈ। ਕੋਈ ਵੀ ਏਜ ਦਾ, ਵੱਡੀ ਏਜ ਦਾ, ਛੋਟੀ ਏਜ ਦੀ ਭੈਣ ਕੋਈ ਵੀ ਪਾ ਸਕਦੀ ਹੈ। ਕਲਰ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ ਜੀ। ਦੇਖੋ ਡਿਜ਼ਾਈਨਿੰਗ ਦੇਖੋ ਸੂਟਾਂ ਦੀ, ਫੈਬਰਿਕ ਰਹੂਗੀ ਜੀ। ਦੇਖੋ ਪਿਓਰ ਪਸ਼ਮੀਨਾ ਤੁਹਾਨੂੰ ਕੰਨੀ ਵਾਲਾ ਮਿਲੂਗਾ ਜੀ। ਦੇਖੋ ਬਹੁਤ ਵਧੀਆ, ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਬਾਕੀ ਜੇ ਤੁਸੀਂ ਲਾਈਨਿੰਗ ਲਾਈਕ ਕਰਦੇ ਹੋ ਤਾਂ ਤੁਸੀਂ ਲਗਾ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1250 ਰੁਪਏ ਆਲ ਓਵਰ ਦਾ। ਦੇਖੋ ਜੀ, ਕਲਰ ਤੇ ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ, ਮੈਂ ਤਾਂ ਇਹਨਾਂ ਦੀ ਵੀਡੀਓ ਬਣਾਉਣ ਤੋਂ ਆਪ ਹੀ ਕਾਫੀ ਲੇਟ ਹੋ ਗਈ। ਹੁਣ ਤੁਸੀਂ ਆਰਡਰ ਜਲਦੀ ਜਲਦੀ ਕਰ ਲਿਓ। ਦੇਖੋ ਜੀ, ਇਹ ਹੈਗਾ ਲਾਈਟ ਗ੍ਰੇ ਤੇ ਬਲੈਕ ਦਾ ਕੰਬੀਨੇਸ਼ਨ ਹੈ। ਦੇਖੋ ਜੀ, ਹਲਕਾ ਇਹਦੇ ਵਿੱਚ ਲੈਮਨ ਕਲਰ ਮਿਲੂਗਾ ਤੁਹਾਨੂੰ। ਸੇਮ ਪ੍ਰਿੰਟਿੰਗ ਇਹਨਾਂ ਦੀ ਸਾਰਿਆਂ ਦੀ ਸੇਮ ਰਹੂਗੀ ਜੀ, ਕਲਰ ਚੇਂਜ ਹੋਊਗੀ। ਦੇਖੋ ਜੀ, ਇਹ ਹੈਗਾ ਜੀ ਲਾਈਟ, ਇਹ ਥੋੜਾ ਡਾਰਕ ਗ੍ਰੇ ਜਿਹਾ ਲੱਗ ਰਿਹਾ, ਲਾਈਟ ਨਹੀਂ ਹੈਗਾ, ਸੌਰੀ ਮੈਥੋਂ ਪਹਿਲਾਂ ਲਾਈਟ ਬੋਲਿਆ ਗਿਆ। ਤੇ ਬਲੈਕ ਦਾ ਨਾਲ ਇਹਦਾ ਕੰਬੀਨੇਸ਼ਨ ਹੈ। ਵੀਡੀਓ ਦੇ ਵਿੱਚ ਸੇਮ ਸੂਟ ਦਿਖ ਰਿਹਾ ਜਿਵੇਂ ਦਾ ਹੈਗਾ ਜੀ। ਦੇਖੋ, 1250 ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ ਆਲ ਓਵਰ ਦਾ। ਇਹਦੇ ਵਿੱਚ ਨਾ ਕਲਰ ਇੰਨੇ ਪਿਆਰੇ ਨੇ, ਕੋਈ ਵੀ ਏਜ ਦੀ ਭੈਣ ਪਾ ਸਕਦੀ ਹੈ। ਡਾਰਕ ਵੀ ਨੇ, ਲਾਈਟ ਵੀ ਨੇ, ਸਰਦਾਰੀ ਲੁੱਕ ਦੇ ਸੂਟ ਨੇ ਜੀ। ਦੇਖੋ, ਇੱਕ ਇਹ ਵਾਲਾ ਕਲਰ ਆ ਗਿਆ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਵਧੀਆ ਵਾਲਾ ਪਸ਼ਮੀਨਾ ਮਿਲੂਗਾ ਜੀ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਰਹੂਗੀ। ਲਓ ਸਕਰੀਨਸ਼ਾਟ।
ਤਿੰਨ ਕਲਰ ਹੋ ਗਏ ਜੀ ਇਹਦੇ ਵਿੱਚ, ਮੇਰਾ ਖਿਆਲ 10 ਕਲਰ ਆਏ ਨੇ। ਦੇਖੋ ਜੀ, ਚੌਥਾ ਕਲਰ ਬਹੁਤ ਪਿਆਰਾ ਕਲਰ ਹੈ। ਦੇਖੋ, ਇਸ ਤਰ੍ਹਾਂ ਦਾ ਇਹ ਥੋੜਾ ਜਿਹਾ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੈ। ਕਿੰਨਾ ਸੋਹਣਾ ਸੂਟ ਲੱਗ ਰਿਹਾ, ਕਿੰਨਾ ਪਿਆਰਾ ਲੱਗਦਾ। ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ, ਬਹੁਤ ਵਧੀਆ ਪਸ਼ਮੀਨਾ ਹੈ। ਤੁਸੀਂ ਕਿਵੇਂ ਮਰਜ਼ੀ ਇਹਨੂੰ ਪਾ ਸਕਦੇ ਹੋ। ਨਾਲੇ ਜਿਹੜੀ ਇਹਦੀ ਰੇਂਜ ਹੈ ਜੀ, ਉਹ ਨਾਰਮਲ ਰਹੂਗੀ, ਕੋਈ ਜ਼ਿਆਦਾ ਨਹੀਂ ਰਹੂਗੀ। ਦੇਖੋ, ਦੇਖੋ ਜੀ, ਲਓ ਸਕਰੀਨਸ਼ਾਟ। ਬਹੁਤ ਪਿਆਰੇ ਕਲਰ ਨੇ, ਚਾਰ ਕਲਰ ਆ ਗਏ ਜੀ। ਪੰਜਵਾਂ ਕਲਰ ਦਿਖਾਉਂਦੇ ਆਪਾਂ ਤੁਹਾਨੂੰ। ਬਹੁਤ ਸੋਹਣੇ ਸੋਹਣੇ, ਇੱਕ ਤੋਂ ਇੱਕ ਸੋਹਣਾ ਕਲਰ ਆ ਰਿਹਾ ਇਹਦੇ ਵਿੱਚ। ਇਸ ਤੋਂ ਬਾਅਦ ਦੇਖੋ ਜੀ, ਇਹ ਹੈਗਾ। ਦੇਖੋ ਜੀ, ਬਹੁਤ ਪਿਆਰੇ ਕਲਰ ਆ ਰਹੇ ਨੇ, ਇੱਕ ਤੋਂ ਇੱਕ ਪਿਆਰਾ ਕਲਰ ਆ ਰਿਹਾ। ਇਸ ਤੋਂ ਬਾਅਦ ਜਿਵੇਂ ਜਿਵੇਂ ਤੁਸੀਂ ਦੇਖੀ ਜਾਓਗੇ, ਹਰੇਕ ਸੂਟ ਨੂੰ ਮਨ ਕਰੀ ਜਾਊਗਾ। ਦੇਖੋ ਜੀ, ਇਹ ਹੈਗਾ ਪੀਚ ਗਾਜਰੀ ਜਿਹਾ ਕਲਰ ਹੈ, ਬਹੁਤ ਪਿਆਰਾ। ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੈ। ਹਲਕਾ ਇਹਦੇ ਵਿੱਚ ਪੀਚ ਹੈ, ਇਧਰ ਥੋੜਾ ਪਿੰਕ ਕਲਰ ਆ ਗਿਆ ਜੀ, ਤੇ ਆਫ ਵਾਈਟ ਨਾਲ ਇਹਦਾ ਬਹੁਤ ਸੋਹਣਾ ਜਿਹੜਾ ਹੈਗਾ ਕੰਬੀਨੇਸ਼ਨ ਬਣਿਆ। ਬਹੁਤ ਪਿਆਰੇ ਕਲਰ ਨੇ। ਲਓ ਜੀ ਸਕਰੀਨਸ਼ਾਟ। 1250 ਪ੍ਰਾਈਜ਼ ਰਹੂਗਾ ਜੀ ਆਲ ਓਵਰ ਸੂਟ ਦਾ, ਵਧੀਆ ਵਾਲਾ ਪਸ਼ਮੀਨਾ ਹੋਊਗਾ। ਇਸ ਤੋਂ ਬਾਅਦ ਵਾਲਾ ਕਲਰ ਆ ਗਿਆ ਜੀ, ਇਹ ਵਾਲਾ ਮਾਊਸ ਕਲਰ ਇਹਦਾ ਆ ਗਿਆ। ਇਸ ਤੋਂ ਬਾਅਦ ਮਾਊਸ ਕਲਰ ਹੈ। ਇਹਦੇ ਵਿੱਚ ਬਿਲਕੁਲ ਵੀ ਕੋਈ ਡਾਰਕ ਕਲਰ ਨਹੀਂ ਹੈਗਾ। ਜਿਵੇਂ ਮਾਊਸ ਕਲਰ ਹੈ ਹਨਾ, ਤੇ ਇਹਦਾ ਕੰਬੀਨੇਸ਼ਨ ਲਾਈਟ ਲਾਈਟ ਕਲਰ ਦੇ ਨਾਲ ਬਹੁਤ ਸੋਹਣਾ ਬਣਿਆ ਹੋਇਆ। ਜੇ ਤੁਹਾਨੂੰ ਪਸੰਦ ਹੈ, ਲਓ ਜੀ। 10 ਕਲਰ ਨੇ ਇਹਦੇ ਵਿੱਚ, ਇਹ ਛੇਵਾਂ ਕਲਰ ਆ ਗਿਆ। ਇਸ ਤੋਂ ਬਾਅਦ ਵਾਲਾ ਕਲਰ ਆਊਗਾ ਜੀ ਮੋਰ ਪੰਖੀ ਕਲਰ। ਇਹਦੇ ਵਿੱਚ ਥੋੜਾ ਮੋਰ ਪੰਖੀ ਹੈ, ਵਿੱਚ ਲਾਈਟ ਵੀ ਨੇ, ਵਿੱਚ ਡਾਰਕ ਵੀ ਨੇ, ਦੋਨੇ ਤਰ੍ਹਾਂ ਦੇ ਹੈਗੇ ਨੇ ਜੀ ਜਿਹੜੇ। ਦੇਖੋ, ਇਹ ਮੋਰ ਪੰਖੀ ਕਲਰ ਆ ਗਿਆ। ਡਿਜ਼ਾਈਨ ਸਾਰਿਆਂ ਦਾ ਸੇਮ ਰਹੂਗਾ। ਬਹੁਤ ਸੋਹਣਾ ਲੱਗਦਾ ਡਿਜ਼ਾਈਨ ਪਾਇਆ ਹੋਇਆ, ਦੂਰੋਂ ਤਾਂ ਐਂ ਲੱਗਦਾ ਵੀ ਇਹਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਜੀ। ਦੇਖੋ ਜੀ, ਬਾਕੀ ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਤੇ ਰਾਤ ਨੂੰ ਪਾ ਕੇ ਪੈਣ ਨਾਲ ਤਾਂ ਹਨਾ ਤੁਹਾਨੂੰ ਪਤਾ ਵੀ ਹਰ ਇੱਕ ਪਸ਼ਮੀਨੇ ਦੇ ਉੱਪਰ ਹਨਾ ਵੀ ਬੁਰਾ ਆਉਣਾ ਹੀ ਆਉਣਾ। ਤੇ ਜਦੋਂ ਆਪਾਂ ਰਾਤ ਨੂੰ ਨਹੀਂ ਪਾਵਾਂਗੇ, ਜਿਵੇਂ ਆ ਮੇਰਾ ਰਾਮਟੈਕਸ ਦੇ ਪਸ਼ਮੀਨੇ ਦਾ ਸੂਟ ਹੈ ਜੀ, ਇਹਨੂੰ ਮੈਂ ਰਾਤ ਨੂੰ ਵੀ ਪਾ ਰਹੀ ਹਾਂ, ਇਹ ਤਾਂ ਕੋਈ ਹਲਕਾ ਹਲਕਾ ਹੀ ਉਹ ਆ। ਇਹ ਵੀ ਤੁਹਾਨੂੰ ਸੇਮ, ਇਹ ਤਾਂ ਥੋੜਾ ਜਿਹਾ ਉਸ ਤੋਂ ਵਧੀਆ ਹੀ ਆ। ਇਹ ਤਾਂ 600 650 ਦਾ ਸੂਟ ਆਇਆ ਸੀ ਉਸ ਟਾਈਮ, ਤੇ ਇਹ ਤਾਂ ਵਧੀਆ ਵਾਲਾ ਸੂਟ ਆ। ਤੁਹਾਨੂੰ ਵਧੀਆ ਪਸ਼ਮੀਨਾ ਦੇਵਾਂਗੇ ਜੀ, ਗਾਰੰਟੀ ਵਾਲਾ, ਕੋਈ ਗੱਲ ਨਹੀਂ ਹੋਊਗੀ ਇਸ ਤਰ੍ਹਾਂ ਦੀ। ਦੇਖੋ ਜੀ, ਬਹੁਤ ਸੋਹਣਾ ਕਲਰ ਆ ਗਿਆ ਜੀ ਇਹਦੇ ਵਿੱਚ। ਕਲਰ ਸਾਰੇ ਇੱਕ ਤੋਂ ਇੱਕ ਨੇ। ਇੱਕ ਕਲਰ ਇਹ ਆ ਗਿਆ ਜੀ, ਇਹ ਹੈਗਾ ਜੀ ਥੋੜਾ ਬਿਸਕੁਟੀ ਜਿਹਾ ਕਲਰ ਹੈ ਇਹ। ਦੇਖੋ, ਸੇਮ ਕਲਰ ਦਿਖ ਰਿਹਾ ਫੋਨ ਦੇ ਵਿੱਚ, ਬਹੁਤ ਪਿਆਰਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਇਸ ਤਰ੍ਹਾਂ ਦਾ ਬਿਸਕੁਟੀ ਜਿਹਾ ਕਲਰ ਹੈ। ਕਿਵੇਂ ਮਰਜ਼ੀ, ਕੋਈ ਵੀ ਮਰਜ਼ੀ ਏਜ ਦੀ ਭੈਣ ਹੈ ਜਿਹੜੀ ਪਾ ਸਕਦੀ ਹੈ ਇਹਨਾਂ ਨੂੰ। ਇਹ ਨਹੀਂ ਹੈਗਾ ਵੀ ਵੱਡੀ ਏਜ ਲਈ ਇਹ ਡਾਰਕ ਲੱਗੂਗਾ, ਛੋਟੀ ਲਈ ਲਾਈਟ ਲੱਗੂਗਾ। ਥੋੜਾ ਥੋੜਾ ਇਹਦੇ ਵਿੱਚ ਲਾਈਟ ਦਾ ਕੰਬੀਨੇਸ਼ਨ ਵੀ ਹੈ, ਡਾਰਕ ਦਾ ਵੀ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। 1250 ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਜੀ।
ਕਿਤੋਂ ਤੁਹਾਨੂੰ ਫੜਨ ਦੀ ਲੋੜ ਨਹੀਂ। ਦੂਸਰਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ, ਇਹ ਵੀ ਇਹ ਸਕਿਨ ਤੇ ਲੈਮਨ ਕਲਰ ਦਾ ਕੰਬੀਨੇਸ਼ਨ ਹੈ ਜੀ। ਦੇਖੋ ਜੀ, ਲਓ ਜੀ, ਬਹੁਤ ਪਿਆਰਾ ਹੈਗਾ ਜਿਹੜਾ ਪ੍ਰਿੰਟ ਬਣਿਆ ਹੋਇਆ। ਮੈਨੂੰ ਤਾਂ ਬਾਹਲੇ ਸੋਹਣੇ ਰੰਗ ਲੱਗ ਰਹੇ ਨੇ, ਕੀ ਕਰੀਏ ਹੁਣ, ਸਾਰੇ ਸਮਿਆ ਲਈਏ ਇੱਕੋ ਜਿਹੇ। ਮੈਨੂੰ ਪੂਰੀ ਉਮੀਦ ਹੈ ਵੀ ਮੇਰੇ ਰੰਗ ਅੱਜ ਵਾਲੇ ਪ੍ਰਿੰਟ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਪਲੀਜ਼ ਸਿੰਗਲ ਸਿੰਗਲ ਸੂਟ ਤੁਸੀਂ ਆਰਡਰ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਦੀ ਫੈਬਰਿਕ ਹੈ। ਇਹ ਹੈਗਾ ਜੀ ਸਕਿਨ ਦੇ ਨਾਲ ਲਾਈਟ ਲੈਮਨ ਦਾ ਕੰਬੀਨੇਸ਼ਨ ਹੈ, ਬਹੁਤ ਪਿਆਰਾ ਹੈ। ਲਓ ਜੀ ਸਕਰੀਨਸ਼ਾਟ ਤੁਸੀਂ। ਚਲੋ ਜੀ, ਇਸ ਤੋਂ ਬਾਅਦ ਇੱਕ ਕਲਰ ਰਹਿ ਗਿਆ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਦੇਖੋ, ਇਹ ਹੈਗਾ ਜੀ ਲਾਈਟ ਗ੍ਰੇ ਕਲਰ। ਮੈਨੂੰ ਥੋੜ੍ਹੇ ਲਾਈਟ ਕਲਰ ਪਾਉਣ ਨਹੀਂ ਦਿੰਦੇ, ਮੈਨੂੰ ਆਹ ਕਲਰ ਬਹੁਤ ਸੋਹਣਾ ਲੱਗਿਆ। ਦੇਖੋ ਜੀ, ਇਹ ਇਸ ਤਰ੍ਹਾਂ ਦਾ ਲਾਈਟ ਗ੍ਰੇ ਜਿਹਾ ਕਲਰ ਹੈ। ਤੁਸੀਂ ਆਪਣੇ ਮੰਮੀਆਂ ਵਾਸਤੇ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਇਹ ਬਣਾ ਕੇ ਪਾ ਸਕਦੇ ਹੋ। ਦੇਖੋ ਜੀ, ਇਹ ਸਰਦਾਰੀ ਸੂਟ ਨੇ ਜੀ, ਇਹ ਨਹੀਂ ਹੈਗਾ ਵੀ ਹਨਾ ਪਾਏ ਹੋਏ ਵੱਡਾ ਵੱਡਾ ਫਲਾਵਰ ਹੈ ਭੈੜਾ ਲੱਗੂਗਾ। ਸਰਦਾਰੀ ਲੁੱਕ ਦੇ ਸੂਟ ਨੇ ਇਹ, ਸਰਦਾਰੀ ਕਲਰ ਨੇ। ਕੋਈ ਜੇ ਇਹਦੇ ਵਿੱਚ ਇੱਕ ਕਲਰ ਡਾਰਕ ਹੈ ਤਾਂ ਦੂਸਰੇ ਦੋ ਕਲਰ ਲਾਈਟ ਮਿਲਣਗੇ, ਇਹ ਨਹੀਂ ਹੈਗਾ ਵੀ ਸਾਰਾ ਭੜਕੀਲਾ ਭੜਕੀਲਾ ਹੋ ਜਾਊਗਾ। ਦੇਖੋ ਜੀ, ਸੂਟ ਨੇ ਜਿਹੜੇ ਇੱਕ ਤੋਂ ਇੱਕ ਸੋਹਣੇ ਨੇ। ਮੈਨੂੰ ਪੂਰੀ ਉਮੀਦ ਹੈ ਵੀ ਤੁਸੀਂ ਮੇਰੀ ਉਮੀਦ ਟੁੱਟਣ ਨਹੀਂ ਦਿਓਗੇ। ਤੁਸੀਂ ਜ਼ਰੂਰ ਸਾਰੇ ਜਾਣੇ ਇੱਕ ਇੱਕ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ, ਜਿੰਨੇ ਮੇਰੇ ਭੈਣ ਭਰਾ ਵੀਡੀਓ ਦੇਖਦੇ ਨੇ। ਬਾਕੀ ਇਹਨਾਂ ਦਾ ਕਿਹੜਾ ਕੋਈ ਰੇਂਜ ਜ਼ਿਆਦਾ ਨਹੀਂ ਹੈ ਨਾ, 1250 ਦੇ ਵਿੱਚ ਤੁਹਾਡੇ ਘਰ ਤੱਕ ਨਾ ਜਿਹੜਾ ਹੈਗਾ ਜੀ ਆਲ ਓਵਰ ਸੂਟ ਪਹੁੰਚੂਗਾ, ਕਿਤੋਂ ਤੁਸੀਂ ਫੜਨਾ ਨਹੀਂ। ਜਿਹੜੀਆਂ ਮੇਰੀਆਂ ਭੈਣਾਂ ਆਪਣੇ ਬਲੌਗ ਦੇਖਦੀਆਂ ਨੇ ਜਾਂ RK boutique ਤੇ ਵੀਡੀਓ ਦੇਖਦੀਆਂ ਨੇ, ਉਹਨਾਂ ਨੂੰ ਤਾਂ ਪਤਾ ਹੀ ਆ ਆਪਾਂ ਕਿਵੇਂ ਦੀ ਫੈਬਰਿਕ ਤੇ ਕਿਵੇਂ ਦੇ ਰੇਟ ਰੱਖਦੇ ਆ, ਕਿਵੇਂ ਦਾ ਆਪਣੇ ਪ੍ਰਿੰਟ ਡਿਜ਼ਾਈਨ ਹੁੰਦੇ ਨੇ। ਲਓ ਜੀ ਸਕਰੀਨਸ਼ਾਟ, ਸੂਟ ਆਪਣੇ ਬੁੱਕ ਕਰੋ ਤੁਸੀਂ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ ਨੂੰ ਪੂਰਾ ਦੱਬ ਕੇ ਸ਼ੇਅਰ ਕਰ ਦਿਓ ਜੀ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੀ ਫੈਬਰਿਕ ਰਹੂਗੀ। ਬਾਕੀ ਤੁਹਾਡੀ ਚੋਇਸ ਆ, ਜਿਹੜਾ ਕਲਰ ਤੁਸੀਂ ਸਾਤੋਂ ਮੰਗੋਗੇ ਅਸੀਂ ਉਹੀ ਕਲਰ ਤੁਹਾਨੂੰ ਲੈ ਕੇ ਦੇਵਾਂਗੇ। ਚਲੋ ਜੀ, ਮੈਂ ਇੱਕ ਸੂਟ ਮੈਂ ਆਪਦਾ ਵੀ ਇਹਦੇ ਵਿੱਚੋਂ ਸਿਲਾਈ ਕਰਾਉਣਾ, ਕੋਈ ਵੀ ਕਰਵਾਉਂਗੀ, ਹਜੇ ਮੈਂ ਸਿਲੈਕਟ ਨਹੀਂ ਕੀਤਾ। ਮੈਂ ਲਿਫਾਫਾ ਹੀ ਅੱਜ ਖੋਲ੍ਹਿਆ, 8 ਦਿਨ ਹੋ ਗਏ ਇਦਾਂ ਹੀ ਆ ਗਏ ਤੇ ਸਰਦਾਰ ਜੀ ਲੈ ਕੇ ਆਏ ਤੇ ਸ਼ਾਪ ਤੋਂ। ਤੇ ਸਾਰੇ ਜਾਣੇ ਤੁਸੀਂ ਇੱਕ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ, ਬਾਅਦ ਦੇ ਵਿੱਚ ਆਪਾਂ ਫਿਰ ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਚਲੋ ਜੀ, ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਤੇ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲਈ, ਤੇ ਆਪਣੇ ਬਲੌਗ ਨੂੰ ਵੀ ਇਦਾਂ ਹੀ ਸ਼ੇਅਰ ਕਰਿਆ ਕਰੋ ਜੀ ਤੁਸੀਂ, RK boutique ਨੂੰ ਵੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।